ਦੋ ਤਰੀਕ ਨੂੰ ਕਿਲ੍ਹਾ ਰਾਏਪੁਰ ਗਏ ਸੀਗੇ ਅਤੇ ਉੱਥੇ ਛਿਆਨਵੇਂ ਕਿਲੋ ਤਿੰਨ ਸੌ ਗ੍ਰਾਮ ਮੈਂ weight ਚੱਕ ਕੇ ਆਪਣਾ ਦਿਖਾਇਆ ਸੀਗਾ ਅਤੇ ਬਾਨਵੇਂ ਕਿਲੋ ਪਿਛਲੇ ਸਾਲ ਚੱਕਿਆ ਸੀ। ਇਸ ਟ- ਇਸ ਸਾਲ ਮੈਂ ਚਾਰ ਕਿਲੋ ਇੰਪਰੂਵ ਕੀਤਾ ਵਾ ਅਤੇ ਮੈਂ ਪੰਜ ਸੈਕਿੰਡ ਹੋਲਡ ਵੀ ਕੀਤਾ ਹੋਇਆ ਸੀਗਾ ਅਤੇ ਧਰਤੀ ਤੋਂ ਕੁਛ ਪਰਸੈਂਟ ਉੱਪਰ ਚੱਕਣਾ ਹੁੰਦਾ, ਉਹ ਵੀ ਚੱਕਿਆ ਹੋਇਆ ਸੀ। ਮਤਲਬ ਗਿਨੀਜ਼ ਵਰਲਡ ਰਿਕਾਰਡ ਤਾਂ ਮੈਂ ਦੋ ਹਜ਼ਾਰ ਅਠਾਰਾਂ ਦਾ ਤੋੜ ਚੁੱਕਿਆ ਵਾਂ। ਫਿਰ ਮੈਂ ਇੱਧਰ ਪ੍ਰੋਪਰਟੀ ਵਾਲੇ ਪਾਸੇ ਆ ਗਿਆ, ਪ੍ਰੋਪਰਟੀ ਦਾ ਮਤਲਬ ਕੰਮ ਕਰਨ ਲੱਗ ਗਿਆ ਅਤੇ ਪ੍ਰੋਪਰਟੀ ਦੇ ਨਾਲ ਨਾਲ ਮੈਂ ਮਤਲਬ ਗਰਾਊਂਡ ਦੇ ਵਿੱਚ ਜਾਂਦਾ ਸੀ, ਐਥਲੈਟਿਕ ਗੇਮ ਕਰਦਾ ਸੀ। ਪਰਮਾਤਮਾ ਨੇ ਮੈਨੂੰ ਗੋਡ ਗਿਫਟ ਦਿੱਤਾ, ਜਦੋਂ ਤੱਕ ਉਸ ਦੀ ਨਿਗਾਹ ਮੇਰੇ 'ਤੇ ਹੈਗੀ ਆ ਉਦੋਂ ਤੱਕ ਮੈਂ ਚੱਕੀ ਜਾਊਂਗਾ। ਬਸ ਮੈਂ ਤਾਂ ਉਹਨਾਂ ਨੂੰ ਯਾਦ ਕਰਕੇ ਚੱਕਦਾ, ਮੈਨੂੰ ਤਾਂ ਖੁਦ ਨੂੰ ਨਹੀਂ ਪਤਾ ਲੱਗਦਾ। ਫਾਈਨਲ ਜਿੱਤਣ 'ਤੇ ਮਤਲਬ ਪੈਸੇ ਮਿਲਦੇ ਆ, ਐਸੀ ਕੋਈ ਗੱਲ ਨਹੀਂ ਆ। ਵਧੀਆ ਕੀਤਾ ਇਹਨਾਂ ਨੇ ਉਪਰਾਲਾ, ਜੋ ਵੀ ਕੀਤਾ ਹੈਗਾ, ਜਜ਼ਬਾ ਹੈਗਾ ਵਾ, ਟੈਲੈਂਟ ਹੈਗਾ ਵਾ, ਤਾਂ ਗਰਾਊਂਡ ਵਿੱਚ ਹੀ ਪਛਾਣਿਆ ਜਾ ਸਕਦਾ। ਤੇ ਜਦੋਂ ਉਹ ਖੰਭੇ 'ਤੇ ਚੜ੍ਹੇ ਹੁੰਦੇ ਸੀ, ਥੱਲੋਂ ਹੀ ਉਹਨਾਂ ਨੂੰ ਪਿੰਡ ਵਾਲੇ ਲਾਹ ਕੇ ਲੈ ਜਾਂਦੇ ਸੀ ਵੀ ਜੇ ਤੂੰ ਸਾਡੇ ਨਾਲ ਨਹੀਂ ਗਿਆ ਤਾਂ ਅਸੀਂ ਮੈਚ ਹਾਰ ਜਾਂਗੇ। ਡੈਡੀ ਨੇ ਮੇਰੇ ਨੇ ਬੂਰੀਆਂ ਮਿਰਚਾਂ, ਪੀਪੇ ਦੇਸੀ ਘਿਓ ਦੇ ਬਹੁਤ ਜਿੱਤੇ ਆ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana live. Social media ਤੇ ਇੱਕ ਵੀਡੀਓ ਵਾਇਰਲ ਹੋ ਰਹੀ ਆ, ਜਿਸ ਵਿੱਚ ਇੱਕ ਨੌਜਵਾਨ ਕੰਨ ਦੇ ਨਾਲ ਕਾਫੀ ਸਾਰਾ ਵਜ਼ਨ ਜਿਹੜਾ ਚੁੱਕਦਾ ਦਿਖਾਈ ਦੇ ਰਿਹਾ ਹੈ ਤੇ ਲੋਕ ਬੜੀ ਉਹਨਾਂ ਦੀ ਤਾਰੀਫ ਕਰ ਰਹੇ ਨੇ ਤੇ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋ ਰਹੀ ਹੈ ਤੇ ਅਸੀਂ ਉਸ ਨੌਜਵਾਨ ਨੂੰ ਲੱਭ ਕੇ ਅੱਜ ਉਹਨਾਂ ਦੇ ਨਾਲ ਮੁਲਾਕਾਤ ਕਰਵਾਵਾਂਗੇ ਤੁਹਾਡੀ। ਅ, ਬਾਈ ਜੀ, ਕੀ ਨਾਮ ਤੁਹਾਡਾ ਤੇ ਤੁਹਾਡੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਤੁਸੀਂ ਕੰਨ ਦੇ ਨਾਲ ਮੇਰੇ ਖਿਆਲ ਕਾਫੀ ਸਾਰਾ ਵਜ਼ਨ ਹੈ, ਉਹ ਕਿੰਨਾ ਵਜ਼ਨ ਸੀਗਾ ਤੇ ਉਹਦੇ ਬਾਰੇ ਜਾਣਕਾਰੀ ਦਿਓ।
ਮੇਰਾ ਨਾਮ ਹੈ ਅਮਰੀਕ ਸਿੰਘ ਜੀ, ਮੈਂ ਲੁਧਿਆਣੇ ਰਹਿੰਦਾ ਜੀ, ਮਾਨਕਾ ਰੋਡ 'ਤੇ ਪ੍ਰੀਤ ਵਿਹਾਰ ਕਲੋਨੀ 'ਚ ਰਹਿੰਦਾ ਜੀ ਮੈਂ। ਅਤੇ ਜਿਹੜਾ ਮੇਰਾ ਪਿੰਡ ਆ ਜੀ, ਪਿੰਡ ਹੈਗਾ ਮੇਰਾ ਪੁੰਨੂ ਮਜਾਰਾ, ਜ਼ਿਲ੍ਹਾ ਹੈਗਾ ਮੇਰਾ ਨਵਾਂ ਸ਼ਹਿਰ, ਮੈਂ ਉੱਥੇ ਦਾ ਰਹਿਣ ਵਾਲਾ ਵਾਂ। ਅਤੇ ਦੋ ਤਰੀਕ ਨੂੰ ਕਿਲ੍ਹਾ ਰਾਏਪੁਰ ਗਏ ਸੀਗੇ ਅਤੇ ਉੱਥੇ ਛਿਆਨਵੇਂ ਕਿਲੋ ਤਿੰਨ ਸੌ ਗ੍ਰਾਮ ਮੈਂ weight ਚੱਕ ਕੇ ਆਪਣਾ ਦਿਖਾਇਆ ਸੀਗਾ ਅਤੇ ਬਾਨਵੇਂ ਕਿਲੋ ਪਿਛਲੇ ਸਾਲ ਚੱਕਿਆ ਸੀ। ਇਸ ਟ- ਇਸ ਸਾਲ ਮੈਂ ਚਾਰ ਕਿਲੋ ਇੰਪਰੂਵ ਕੀਤਾ ਵਾ।
ਇਹ ਛਿਆਨਵੇਂ ਕਿਲੋ ਵਜ਼ਨ ਜਿਹੜਾ ਤੁਸੀਂ ਆਪਣੇ ਕੰਨ ਨਾਲ ਖਿੱਚਿਆ?
ਇਹ ਮੈਂ ਆਪਣੇ ਕੰਨ ਨਾਲ ਚੱਕਿਆ ਵਾ। ਇਹ ਮਤਲਬ ਇਹਨੂੰ ਹੋਲਡ ਕਰਨਾ ਹੁੰਦਾ ਪੰਜ ਸੈਕਿੰਡ, ਅਤੇ ਮੈਂ ਪੰਜ ਸੈਕਿੰਡ ਹੋਲਡ ਵੀ ਕੀਤਾ ਹੋਇਆ ਸੀਗਾ ਅਤੇ ਧਰਤੀ ਤੋਂ ਕੁਛ ਪਰਸੈਂਟ ਉੱਪਰ ਚੱਕਣਾ ਹੁੰਦਾ, ਉਹ ਵੀ ਚੱਕਿਆ ਹੋਇਆ ਸੀ। ਮਤਲਬ ਗਿਨੀਜ਼ ਵਰਲਡ ਰਿਕਾਰਡ ਤਾਂ ਮੈਂ ਦੋ ਹਜ਼ਾਰ ਅਠਾਰਾਂ ਦਾ ਤੋੜ ਚੁੱਕਿਆ ਵਾਂ। ਮਤਲਬ ਪਿਛਲੇ ਸਾਲ ਮੈਂ ਬਾਨਵੇਂ ਕਿਲੋ ਚੱਕਿਆ ਸੀਗਾ, ਇਸ ਸਾਲ ਮੈਂ ਸੋਚਿਆ ਕਿ ਵੀ ਕੁਛ ਵੱਧ ਕਰੀਏ, ਇਸ ਕਰਕੇ ਮੈਂ ਹੁਣ ਛਿਆਨਵੇਂ ਕਿਲੋ ਤਿੰਨ ਸੌ ਗ੍ਰਾਮ ਚੱਕਿਆ ਇਸ ਸਾਲ।
ਕਿਹਦਾ ਸੀਗਾ ਗਿਨੀਜ਼ ਬੁੱਕ ਜਿਹੜਾ ਰਿਕਾਰਡ ਸੀਗਾ, ਉਹ ਕਿਹਦੇ ਨਾਮ ਤੇ ਸੀਗਾ ਪਹਿਲਾਂ ਤੇ ਹੁਣ ਕਦ- ਕਿੱਦਾਂ ਤੁਸੀਂ ਤੋੜ- ਤੋੜਿਆ ਫਿਰ?
ਗਿਨੀਜ਼ ਜਿਹੜਾ ਮੇਰਾ ਰਿਕਾਰਡ ਸੀਗਾ ਉਹ ਹੈਗਾ ਤਿਰਾਸੀ ਕਿਲੋ ਛੇ ਸੌ ਗ੍ਰਾਮ ਦਾ ਸੀਗਾ, ਰਕੇਸ਼ ਕੁਮਾਰ ਦਾ। ਉਹਨੇ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਬਣਾਇਆ, ਟਰਕੀ 'ਚ, ਇਟਲੀ 'ਚ ਬਣਾਇਆ ਜੀ। ਅਤੇ ਉਹ ਕੁਛ ਚਲੋ ਕਾਰਨਾਂ ਕਰਕੇ ਮੈਂ ਨਹੀਂ ਬਣਾ ਸਕਿਆ ਅਤੇ ਹੁਣ ਬਹੁਤ ਜਲਦ ਮੈਂ ਗਿਨੀਜ਼ ਵਰਲਡ ਰਿਕਾਰਡ ਦੇ ਵਿੱਚ ਵੀ ਆਪਣਾ ਨਾਮ ਦਰਜ ਕਰਾਉਣ ਜਾ ਰਿਹਾ ਵਾਂ।
ਸਰ, ਆਪਣੇ ਬਾਰੇ ਜਾਣਕਾਰੀ ਦਿਓ ਵੀ ਤੁਸੀਂ ਇਹ ਕਿੰਨੀ ਦੇਰ ਤੋਂ ਕਰ ਰਹੇ ਹੋ ਕੰਮ ਤੇ ਕਿਉਂਕਿ ਖੇਡਾਂ ਵੀ ਤੁਸੀਂ ਦੱਸਿਆ ਵੀ ਅ, ਆਪਣਾ ਕਿਲ੍ਹਾ ਰਾਏਪੁਰ ਵੀ ਜਾ ਕੇ ਆਏ ਹੋ ਤੁਸੀਂ, ਹੋਰ ਕਿੱਥੇ ਕਿੱਥੇ ਗੇਮਾਂ ਖੇਡੀਆਂ ਨੇ, ਡਿਸਟ੍ਰਿਕਟ ਲੈਵਲ, ਪੰਜਾਬ ਲੈਵਲ ਤੇ ਨੈਸ਼ਨਲ ਲੈਵਲ, ਜਾਂ ਕਿੱਥੇ ਕਿੱਥੇ ਜਾ ਕੇ ਆਏ ਹੋ ਔਰ ਕੀ ਕੀ ਤੁਹਾਨੂੰ ਉਹਦੇ ਮੈਡਲ ਮਿਲੇ ਨੇ?
ਸਭ ਤੋਂ ਪਹਿਲਾਂ ਜੀ ਮੈਂ ਜਿੰਮ 'ਚ ਮਤਲਬ ਜਿੰਮ ਲਾਉਂਦਾ ਹੁੰਦਾ ਸੀਗਾ ਅਤੇ ਲਾਉਂਦੇ ਲਾਉਂਦੇ ਸ਼ੌਂਕ ਪੈ ਗਿਆ। ਫਿਰ ਜਿੰਮ ਦਾ ਔਰ ਸਾਰਾ ਕੰਮ ਮੈंने ਮਤਲਬ ਜਿਹੜਾ ਵਾ ਸਾਰਾ ਸਿੱਖਿਆ ਫਿਰ ਮੈਂ ਜਿੰਮ 'ਚ। ਫਿਰ ਮੈਂ ਪੱਖੋ ਵਾਲਾ ਅਤੇ ਹੀਰੋ ਬੇਕਰੀ Ludhiana, ਉੱਥੇ ਮੈਂ ਪੰਜ ਸੱਤ ਸਾਲ ਮੈਂ ਉੱਥੇ ਟ੍ਰੇਨਿੰਗ ਦਿੱਤੀ ਆ। ਅਤੇ ਫਿਰ ਉੱਥੋਂ ਮੈਂ ਛੱਡ ਕੇ ਜਦੋਂ ਮੇਰਾ ਉੱਥੋਂ ਕੰਮ ਛੁੱਟਿਆ, ਫਿਰ ਮੈਂ ਇੱਧਰ ਪ੍ਰੋਪਰਟੀ ਵਾਲੇ ਪਾਸੇ ਆ ਗਿਆ, ਪ੍ਰੋਪਰਟੀ ਦਾ ਮਤਲਬ ਕੰਮ ਕਰਨ ਲੱਗ ਗਿਆ। ਅਤੇ ਪ੍ਰੋਪਰਟੀ ਦੇ ਨਾਲ ਨਾਲ ਮੈਂ ਮਤਲਬ ਗਰਾਊਂਡ ਦੇ ਵਿੱਚ ਜਾਂਦਾ ਸੀ, ਐਥਲੈਟਿਕ ਗੇਮ ਕਰਦਾ ਸੀ। ਅਤੇ ਉਹਦੇ ਵਿੱਚ ਮੈਂ ਜਿਵੇਂ ਸ਼ਾਰਟ ਪੁੱਟ ਹੋ ਗਿਆ, ਡਿਸਕਸ ਹੋ ਗਿਆ, ਜੈਵਲਿਨ ਹੋ ਗਿਆ, ਇਹ ਮਤਲਬ ਸਿੱਟਦਾ ਰਹਿੰਦਾ ਵਾਂ। ਅਤੇ ਲਗਾਤਾਰ ਭਗਵੰਤ ਮਾਨ ਦੇ ਤਿੰਨ ਜਿਹੜੇ ਖੇਡ ਮੇਲੇ ਆ ਚੁੱਕੇ ਨੇ, ਇਹ ਤੀਸਰਾ ਸੀਜ਼ਨ ਸੀਗਾ। ਇਹ ਤੀ- ਤਿੰਨੇ ਸੀਜ਼ਨਾਂ ਦੇ ਵਿੱਚ ਮੇਰਾ ਮਤਲਬ ਮੈਡਲ ਆ। ਇੱਕ 'ਚ ਜੈਵਲਿਨ 'ਚ ਮੇਰਾ ਗੋਲਡ ਆ ਜੀ, ਇਸ ਸਾਲ ਜੈਵਲਿਨ ਦੇ ਵਿੱਚ ਬਰਾਊਨਸ ਆ, ਅਤੇ ਪਹਿਲੇ ਸਾਲ ਮੇਰਾ ਡਿਸਕਸ 'ਚ ਮਤਲਬ ਬਰਾਊਨਸ ਮੈਡਲ, ਤੀਜੀ ਪੋਜੀਸ਼ਨ ਪਈ ਸੀਗੀ। ਅਤੇ ਇਹਦੇ ਨਾਲ ਨਾਲ ਮੈਂ ਜਿਹੜਾ ਆਪਣਾ ਇਹ ਕੰਨ ਵਾਲਾ ਟੈਲੈਂਟ ਆ, ਇਹ ਦੋ ਹਜ਼ਾਰ ਅਠਾਰਾਂ ਤੋਂ ਕਰ ਰਿਹਾ ਮੈਂ। ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਂ ਕਿਲ੍ਹਾ ਰਾਏਪੁਰ ਗਿਆ ਸੀਗਾ ਅਤੇ ਉੱਥੇ ਰਜਿੰਦਰ ਕੁਮਾਰ ਦਾ ਸੀਗਾ ਵਿਅਕਤੀ ਕੋਈ, ਉਹ ਮਤਲਬ ਦੋ ਕੰਨਾਂ ਦੇ ਨਾਲ ਸੱਠ ਕਿਲੋ ਕੱਸ ਰਿਹਾ ਸੀਗਾ। ਨੈੱਟ ਦੇ ਵਿੱਚ ਮੇਰੀ ਵੀਡੀਓ ਵੀ ਹੈ, ਮੈਂ ਕੋਲੇ ਹੀ ਬੈਠਾ ਉਹਦੇ, ਅਤੇ ਉਹ ਚੱਕ ਰਿਹਾ ਸੀ। ਉਹਨੂੰ ਮੈਂ ਜਦੋਂ ਦੇਖਿਆ, ਉਹਦੇ ਮਤਲਬ ਕੰਨ ਦੇ ਵਿੱਚ ਮੈਂ ਕਲੰਪ ਕੱਸ ਰਿਹਾ ਸੀਗਾ ਆਪਣੇ ਹੱਥਾਂ ਨਾਲ। ਅਤੇ ਜਦੋਂ ਮੈਂ ਦੇਖਿਆ ਕਲੰਪ ਉਹਦਾ ਕੱਸਦਾ, ਮੈਂ ਕਿਹਾ ਇਹ ਤਾਂ ਕੋਈ ਵੱਡੀ ਗੱਲ ਨਹੀਂ, ਇਹ ਤਾਂ ਵੀ ਮੈਂ ਕਰ ਦੂੰਗਾ। ਫਿਰ ਮੈਂ ਬਸ ਜਿਵੇਂ ਕਹਿ ਲਓ ਵੀ ਦਿਮਾਗ ਦੇ ਵਿੱਚ ਬਿਠਾਈ ਉਹ ਚੀਜ਼ ਅਤੇ ਘਰੇ ਆ ਕੇ ਮੈਂ ਉਹ ਤਿਆਰੀ ਕੀਤੀ, ਕਲੰਪ ਬਣਾਇਆ, ਸਾਰਾ ਤਿਆਰ ਕੀਤਾ ਅਤੇ ਤ- ਤਿਆਰ ਕਰਕੇ ਮੈਂ ਪਹਿਲੇ ਦਿਨ ਹੀ ਵੀਹ ਵੀਹ ਕਿਲੋ ਚੱਕਤਾ ਸੀਗਾ। ਅਤੇ ਮਤਲਬ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਜੂਨ ਦੇ ਵਿੱਚ ਵੀਹ ਕਿਲੋ ਚੱਕਿਆ ਸੀ ਅਤੇ ਦਸੰਬਰ ਦੇ ਵਿੱਚ ਮੈਂ ਬਾਨਵੇਂ ਕਿਲੋ ਚੱਕਤਾ ਸੀਗਾ। ਅਤੇ ਉਹ ਬਾਨਵੇਂ ਕਿਲੋ ਚੱਕਣ ਤੋਂ ਬਾਅਦ ਫਿਰ ਮੈਂ ਪਬਲਿਕ ਦੇ ਵਿੱਚ ਓਪਨ ਹੋ ਗਿਆ ਸੀਗਾ।
ਜਿੱਦਾਂ ਤੁਸੀਂ ਕਹਿੰਦੇ ਹੋ ਵੀ ਛਿਆਨਵੇਂ ਕਿਲੋ ਤੋਂ ਵੱਧ ਜਿਹੜਾ ਤੁਸੀਂ ਕੰਨ ਦੇ ਨਾਲ ਵਜ਼ਨ ਚੱਕਦੇ ਹੋ, ਤੇ ਇਹਦੇ ਨਾਲ ਫਿਰ ਕੰਨਾਂ ਨੂੰ ਕੁਛ ਇਦਾਂ ਦੀ ਕੋਈ ਦਿੱਕਤ ਨਹੀਂ ਆਉਂਦੀ, ਕੋਈ ਪਰਦਾ ਖਿੱਚਿਆ ਜਾਵੇ ਜਾਂ ਕੁਛ ਇਦਾਂ, ਜਾਂ ਸੁਣਨ ਦੇ ਵਿੱਚ ਕੋਈ ਤਕਲੀਫ?
ਨਹੀਂ, ਇੱਦਾਂ ਦਾ ਚਲੋ ਕੁਛ ਨਹੀਂ ਹੈ। ਮੈਂ ਤੁਹਾਨੂੰ ਐਵੇਂ ਹੀ ਕਹਿ ਦਵਾਂ, ਇਹ ਤੁਹਾਡੇ ਚੈਨਲ ਥਰੂ ਮੈਂ ਦੱਸਦਾ ਵਾਂ, ਅਗਰ ਜੇ ਕਿਸੇ ਨੇ ਕਰਨਾ ਵਾ ਤਾਂ ਸੋਚ ਸਮਝ ਕੇ ਕਰੇ। ਮੈਨੂੰ ਤਾਂ ਜੀ ਇਹ ਗੋਡ ਗਿਫਟ ਮਿਲਿਆ ਹੈ ਰੱਬ ਵੱਲੋਂ, ਪਰਮਾਤਮਾ ਨੇ ਮੈਨੂੰ ਗੋਡ ਗਿਫਟ ਦਿੱਤਾ। ਜਦੋਂ ਤੱਕ ਉਸ ਦੀ ਨਿਗਾਹ ਮੇਰੇ 'ਤੇ ਹੈਗੀ ਆ, ਉਦੋਂ ਤੱਕ ਮੈਂ ਚੱਕੀ ਜਾਊਂਗਾ। ਬਸ ਮੈਂ ਤਾਂ ਉਹਨਾਂ ਨੂੰ ਯਾਦ ਕਰਕੇ ਚੱਕਦਾ, ਮੈਨੂੰ ਤਾਂ ਖੁਦ ਨੂੰ ਨਹੀਂ ਪਤਾ ਲੱਗਦਾ ਵੀ ਮੈਂ ਕਿੰਨਾ weight ਚੱਕਦਾ। ਕੱਲ੍ਹ ਵੀ ਜਦੋਂ ਮੈਂ ਛਿਆਨਵੇਂ ਕਿਲੋ ਚੱਕਿਆ ਵਾ ਤੇ ਮੇਰੇ ਨਾਲ ਦੇ ਮੈਨੂੰ ਕਹਿੰਦੇ, ਭਾਜੀ ਤੁਸੀਂ ਤਾਂ ਬਾਨਵੇਂ ਚੱਕਣਾ ਹੈ। ਮੈਂ ਕਿਹਾ ਮੈਨੂੰ ਨਹੀਂ ਪਤਾ ਲੱਗਿਆ। ਕਹਿੰਦੇ ਭਾਜੀ ਤੁਸੀਂ ਤਾਂ ਛਿਆਨਵੇਂ ਕਿਲੋ ਤਿੰਨ ਸੌ ਗ੍ਰਾਮ ਚੱਕਤਾ। ਮੈਂ ਕਿਹਾ ਇਹ ਮੈਂ ਨਹੀਂ ਚੱਕਦਾ, ਇਹ ਪਰਮਾਤਮਾ ਮੈਨੂੰ ਇਸ਼ਾਰਾ ਕਰਦਾ ਬਸ, ਫਿਰ ਮੈਂ ਮੈਂ ਚੱਕ ਦਿੰਦਾ ਵਾਂ ਅਤੇ ਜਦੋਂ ਤੱਕ ਉਹਦਾ ਉਹਦੀ ਰਜ਼ਾ ਵਾ, ਉਨੀ ਦੇਰ ਤੱਕ ਮੈਂ ਚੱਕਦਾ ਰਹੂੰਗਾ। ਇਹ।
ਕਿੰਨੇ ਕੁ ਮੈਡਲ ਹੁਣ ਤੱਕ ਤੁਹਾਨੂੰ ਮਿਲੇ ਆ ਤੇ ਕਿੱਥੋਂ ਕਿੱਥੋਂ ਮਿਲੇ ਆ?
ਹੁਣ ਤੱਕ ਜੀ ਮੈਂ ਚੌਵੀ ਮੈਡਲ ਜਿੱਤ ਚੁੱਕਿਆ ਵਾਂ ਅਤੇ ਉਹਦੇ ਵਿੱਚ ਮਤਲਬ ਬਲਾਕ, ਜ਼ਿਲ੍ਹਾ, ਡਿਸਟ੍ਰਿਕਟ, ਮਤਲਬ ਨੈਸ਼ਨਲ ਦੀ ਸਿਲੈਕਸ਼ਨ ਹੋ ਗਈ ਸੀਗੀ, ਲੇਕਿਨ ਚਲੋ ਥੋੜ੍ਹਾ ਜਿਹਾ ਫਾਈਨੈਂਸ਼ੀਅਲ ਪ੍ਰੋਬਲਮ ਕਰਕੇ ਮੈਂ ਨਹੀਂ ਜਾ ਸਕਿਆ। ਅਤੇ ਜਿਹੜਾ ਭਗਵੰਤ ਮਾਨ ਦੇ ਤੀਸਰਾ ਸੀ ਖੇਡ ਮੇਲਾ ਸੀਜ਼ਨ ਸੀਗਾ, ਇਹਦੇ ਵਿੱਚ ਲਗਾਤਾਰ ਆਪਣੇ ਮੈਡਲ ਆ ਰਿਹਾ। ਬਾਕੀ ਜਿਵੇਂ ਕਹਿ ਲਓ ਵੀ ਪ੍ਰੈਕਟਿਸ ਜਾਰੀ ਆ ਅਤੇ ਆਉਣ ਵਾਲੇ ਸਮੇਂ 'ਤੇ ਬਹੁਤ ਜਲਦ ਨੈਸ਼ਨਲ 'ਚ ਵੀ ਮੈਡਲ ਲਿਆਵਾਂਗੇ ਜੀ।
ਜਿੱਦਾਂ ਤੁਸੀਂ ਗੱਲ ਕੀਤੀ ਹੈ ਵੀ ਭਗਵੰਤ ਮਾਨ ਦੀ ਜਿਹੜੀਆਂ ਗੇਮਾਂ ਖ- ਅਹ ਖੇਡਾਂ ਵ- ਵਤਨ ਪੰਜਾਬ ਦੀਆਂ ਦੇ ਵਿੱਚ ਤੁਸੀਂ ਤਿੰਨ ਵਾਰੀ ਭਾਗ ਲਿੱਤਾ ਆ, ਤੇ ਇਹਦੇ ਵਿੱਚ ਭਗਵੰਤ ਮਾਨ ਸਾਹਿਬ ਤੋਂ ਜਾਂ ਪੰਜਾਬ ਸਰਕਾਰ ਤੋਂ ਕੋਈ ਮਾਨ ਸਨਮਾਨ ਤੁਹਾਨੂੰ ਕੋਈ ਮਿਲਿਆ ਜਾਂ ਕੋਈ ਉਧਰੋਂ ਫਾਈਨੈਂਸ਼ੀਅਲੀ ਮਦਦ ਹੋਈ ਹੈ?
ਨਹੀਂ, ਮਦਦ ਤਾਂ ਨਹੀਂ ਹੋਈ ਜੀ। ਉਹਦੇ 'ਚ ਇੱਦਾਂ ਹੁੰਦਾ, ਫਾਈਨਲ ਜਿੱਤਣ 'ਤੇ ਮਤਲਬ ਪੈਸੇ ਮਿਲਦੇ ਆ, ਐਸੀ ਕੋਈ ਗੱਲ ਨਹੀਂ ਆ। ਵਧੀਆ ਕੀਤਾ ਇਹਨਾਂ ਨੇ ਉਪਰਾਲਾ ਜੋ ਵੀ ਕੀਤਾ। ਉਹਦੇ ਨਾਲ ਕੀ ਹੋ ਗਿਆ, ਗਰਾਊਂਡ ਦੇ ਵਿੱਚ ਜਿਹੜੇ ਆ ਪਲੇਅਰ ਵੱਧ ਤੋਂ ਵੱਧ ਸਾਨੂੰ ਦੇਖਣ ਨੂੰ ਮਿਲੇ ਆ। ਉਹਦਾ ਕਾਰਨ ਹੀ ਇਹੀ ਹੈ ਜੀ, ਜਿਹੜਾ ਫਸਟ, ਸੈਕਿੰਡ, ਥਰਡ ਪ੍ਰਾਈਜ਼ ਆ ਸੋਹਣਾ ਰੱਖਿਆ ਵਾ। ਅਤੇ ਫਾਈਨਲ 'ਚ ਚਲੋ ਮੈਂ ਨਹੀਂ ਪਹੁੰਚ ਸਕਿਆ, ਉਹਦੇ ਕਰਕੇ ਮੈਨੂੰ ਪ੍ਰਾਈਜ਼ ਨਹੀਂ ਮਿਲਿਆ, ਲੇਕਿਨ ਪ੍ਰਾਈਜ਼ ਰੱਖੇ ਆ, ਸੋਹਣੇ ਰੱਖੇ ਆ, ਵਧੀਆ ਉਪਰਾਲਾ ਕੀਤਾ ਵਾ। ਮਤਲਬ ਵੱਧ ਤੋਂ ਵੱਧ ਪੰਜਾਬ ਦੇ ਵਿੱਚੋਂ ਨਸ਼ਾ ਦੂਰ ਹੋਏਗਾ, ਇਹ ਚੀਜ਼ ਭਗਵੰਤ ਮਾਨ ਸਰਕਾਰ ਨੇ ਬਹੁਤ ਵਧੀਆ ਕੀਤੀ ਹੈ ਜੀ।
ਤੇ ਕੁਝ ਨੌਜਵਾਨਾਂ ਨੂੰ ਕੁਝ ਆਪਣੀ ਕੋਈ ਸੰਦੇਸ਼ਾ ਦੇਣਾ ਚਾਹੁੰਦੇ ਹੋਵੋਗੇ, ਕਿਉਂਕਿ ਅੱਜ ਕੱਲ੍ਹ ਜਿਹੜੀ ਨੌਜਵਾਨ ਦੀ ਅ, ਪੀੜ੍ਹੀ ਹੈਗੀ ਆ ਤੇ ਉਹ ਇਹਨਾਂ ਖੇਡਾਂ ਵੱਲ ਨੂੰ ਵੱਧ ਰਹੀ ਹੈ, ਕਿਉਂਕਿ ਪੰਜਾਬ ਸਰਕਾਰ ਦੇ ਵੀ ਉਪਰਾਲੇ ਨੇ ਵੀ ਅੱਜ ਜਿੱਦਾਂ ਹੁਣ ਅ, ਖੇਡਾਂ ਵਤਨ ਪੰਜਾਬ ਦੀਆਂ ਜਾਂ ਇਸ ਤਰ੍ਹਾਂ ਦੇ ਹੋਰ ਕਈ ਉਪਰਾਲੇ ਪੰਜਾਬ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ, ਤੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਵੀ ਖੇਡਾਂ ਪ੍ਰਤੀ?
ਦੇਖੋ ਜੀ, ਜੰਮਦੇ ਤਾਂ ਕੋਈ ਪਲੇਅਰ ਬਣਦਾ ਨਹੀਂ ਜੀ ਅੱਜ ਦੇ ਟਾਈਮ 'ਚ, ਠੀਕ ਹੈ ਜੀ। ਹਰੇਕ ਚੀਜ਼ ਨੂੰ ਸਮਾਂ ਲੱਗਦਾ ਵਾ। ਅਗਰ ਕਿਸੇ ਦੇ ਅੰਦਰ ਹੈਗਾ ਜਜ਼ਬਾ ਹੈਗਾ ਵਾ, ਟੈਲੈਂਟ ਹੈਗਾ ਵਾ, ਤਾਂ ਗਰਾਊਂਡ ਵਿੱਚ ਹੀ ਪਛਾਣਿਆ ਜਾ ਸਕਦਾ। ਪਿੱਛੇ ਜੇ ਸਾਲ ਕੁ ਪਹਿਲਾਂ ਮਤਲਬ ਅਸੀਂ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰ ਰਹੇ ਸੀਗੇ, ਪੈਂਤੀ ਸਾਲ ਦਾ ਮੁੰਡਾ ਸੀਗਾ ਉਹ ਉਹ ਆਇਆ, ਉਹ ਮੈਨੂੰ ਕਹਿੰਦਾ ਭਾਜੀ ਮੈਂ ਜੈਵਲਿਨ ਸਿੱਟਣੀ ਆ। ਮੈਂ ਕਿਹਾ ਵੀ ਵੀ ਪਹਿਲਾਂ ਕੀ ਕਰਦਾ ਸੀ, ਵੀ ਤੇਰੀ ਜਿਹੜੀ ਬੋਡੀ ਆ ਤਾਂ ਬਹੁਤ ਸੋਹਣੀ ਆ। ਕਹਿੰਦਾ ਭਾਜੀ ਮੈਂ ਪਹਿਲਾਂ ਕ੍ਰਿਕਟ ਖੇਡਦਾ, ਮੈਨੂੰ ਕ੍ਰਿਕਟ ਦਾ ਅਤੇ ਸਿੰਗਿੰਗ ਦਾ ਸ਼ੌਂਕ ਆ। ਉਹ ਮੁੰਡੇ ਦਾ ਹੈਰੀ ਆ ਨਾਮ, ਧਾਂਦਾ ਰੋਡ 'ਤੇ ਜੀ ਕੇ ਵਿਹਾਰ 'ਚ ਰਹਿੰਦਾ ਵਾ। ਅਤੇ ਮੈਂ ਕਿਹਾ ਵੀ ਕੋਈ ਚੱਕਰ ਨਹੀਂ, ਮੈਂ ਕਿਹਾ ਤੂੰ ਫਿਰ ਆ ਜਾ ਫਿਰ ਸਾਡੇ ਨਾਲ। ਕਹਿੰਦਾ ਭਾਜੀ ਵੀ ਮੈਂ ਤਾਂ ਕਦੀ ਸਿੱਟੀ ਨਹੀਂ ਜੈਵਲਿਨ। ਮੈਂ ਕਿਹਾ ਤੂੰ ਆਹ ਫੜ ਜੈਵਲਿਨ ਅਤੇ ਸਿੱਟ। ਜਦੋਂ ਮੈਂ ਉਹਨੂੰ ਜੈਵਲਿਨ ਫੜਾਈ, ਮੈਂ ਹੈਰਾਨ ਰਹਿ ਗਿਆ। ਉਹਨੇ ਉਹਨੇ ਸਿੱਧੀ ਚਾਲੀ ਮੀਟਰ ਮਾਰੀ, ਜਿਹਨੇ ਕਦੀ ਹੱਥ ਨਹੀਂ ਲਾਇਆ ਉਹਨੇ ਚਾਲੀ ਮੀਟਰ ਮਾਰ ਲਈ। ਅਤੇ ਉਹ ਸਟੂਡੈਂਟ ਹੁਣ ਮੇਰੇ ਨਾਲ ਜੁੜਿਆ ਹੋਇਆ ਵਾ ਅਤੇ ਲਗਾਤਾਰ ਉਹਨੇ ਘੱਟੋ ਘੱਟ ਦਸ ਜਾਂ ਬਾਰਾਂ ਗੋਲਡ ਜਿੱਤੇ ਆ। ਉਹ ਫਸਟ ਹੀ ਆਉਂਦਾ ਜੈਵਲਿਨ 'ਚ, ਉਹ ਕਿਸੇ ਨੂੰ ਨੇੜੇ ਲੱਗਣ ਹੀ ਨਹੀਂ ਦਿੰਦਾ। ਭਗਵੰਤ ਮਾਨ ਦੇ ਖੇਡ ਮੇਲੇ 'ਚ ਵੀ ਉਹਦਾ ਗੋਲਡ ਆ ਜੀ ਜੈਵਲਿਨ 'ਚ।
ਤੁਸੀਂ ਇਸੇ ਗੇਮ ਨੂੰ ਕੰਨ ਨਾਲ ਸ- ਅ, ਜਿਹੜੀ ਵਜ਼ਨ ਚੱਕਣ ਵਾਲੀ ਗੇਮ ਨੂੰ ਕਿਉਂ ਚੁਣਿਆ? ਕਿ ਉਸ ਤੋਂ ਇਲਾਵਾ ਵੀ ਤੁਸੀਂ ਦੱਸ ਰਹੇ ਹੋ ਵੀ ਮੈਂ ਹੋਰ ਵੀ ਗੇਮਾਂ ਖੇਡਦਾ, ਤੇ ਹੋਰ ਗੇਮਾਂ ਨੂੰ ਤੁਸੀਂ ਕਿਉਂ ਨਹੀਂ ਅੱਗੇ ਲੈ ਕੇ ਆਏ?
ਇੱਦਾਂ ਮਤਲਬ ਤੁਹਾਨੂੰ ਮੈਂ ਦੱਸਿਆ, ਮੇਰਾ ਪਿੰਡ ਹੈਗਾ ਪੁੰਨੂ ਮਜਾਰਾ, ਜ਼ਿਲ੍ਹਾ ਹੈਗਾ ਨਵਾਂ ਸ਼ਹਿਰ, ਮੈਂ ਉੱਥੇ ਦਾ ਰਹਿਣਾ। ਡੈਡੀ ਮੇਰੇ ਬਿਜਲੀ ਬੋਰਡ 'ਚ ਲਾਈਨਮੈਨ ਸੀਗੇ, ਚਲੋ ਹੁਣ ਉਹਨਾਂ ਦੀ ਡੈਥ ਹੋ ਗਈ ਆ। ਲੇਕਿਨ ਉਹ ਭਲੇ ਟਾਈਮਾਂ ਵਿੱਚ ਉੱਨੀ ਸੌ ਸੱਠ ਵਿੱਚ ਕਬੱਡੀ ਖੇਡਦੇ ਹੁੰਦੇ ਸੀ। ਅਤੇ ਉਦੋਂ ਤਾਂ ਚਲੋ ਮੇਰਾ ਜਨਮ ਨਹੀਂ ਹੋਇਆ, ਮੇਰਾ ਤਾਂ ਉੱਨੀ ਸੌ ਤਰਾਸੀ 'ਚ ਜਨਮ ਹੋਇਆ ਵਾ। ਮੰਮੀ ਦੱਸਦੇ ਹੁੰਦੇ ਸੀ ਮੈਨੂੰ, ਕਹਿੰਦੇ ਵੀ ਹਜ਼ਾਰ ਡੰਡ ਉਹ ਬਗੈਰ ਰੁਕੇ ਲਾਉਂਦੇ ਸੀਗੇ ਅਤੇ ਬੰਦ ਕਮਰੇ ਦੇ ਵਿੱਚ ਮਿਹਨਤ ਕਰਦੇ ਹੁੰਦੇ ਸੀ। ਅਤੇ ਜਦੋਂ ਉਹ ਖੰਭੇ 'ਤੇ ਚੜ੍ਹੇ ਹੁੰਦੇ ਸੀ, ਥੱਲੋਂ ਹੀ ਉਹਨਾਂ ਨੂੰ ਪਿੰਡ ਵਾਲੇ ਲਾਹ ਕੇ ਲੈ ਜਾਂਦੇ ਸੀ ਵੀ ਜੇ ਤੂੰ ਸਾਡੇ ਨਾਲ ਨਹੀਂ ਗਿਆ ਤਾਂ ਅਸੀਂ ਮੈਚ ਹਾਰ ਜਾਂਗੇ। ਡੈਡੀ ਨੇ ਮੇਰੇ ਨੇ ਬੂਰੀਆਂ ਮੱਝਾਂ, ਪੀਪੇ ਦੇਸੀ ਘਿਓ ਦੇ ਬਹੁਤ ਜਿੱਤੇ ਆ। ਮਤਲਬ ਜਦੋਂ ਤੱਕ ਅਸੀਂ ਸੋ- ਮੈਂ ਹੋਸ਼ ਸੰਭਾਲਿਆ, ਡੈਡੀ ਮੇਰੇ ਪੂਰੇ ਹੋ ਗਏ ਸੀਗੇ। ਜੇ ਡੈਡੀ ਮੇਰੇ ਜਿੰਦੇ ਹੁੰਦੇ, ਸ਼ਾਇਦ ਮੈਂ ਟੈਲੈਂਟ 'ਤੇ ਆ ਐਥਲੈਟਿਕ ਗੇਮ 'ਚ ਨਹੀਂ ਪੈਣਾ ਸੀ, ਮੈਂ ਕਬੱਡੀ ਦਾ ਬੈਸਟ ਰੇਡਰ ਹੋਣਾ ਸੀ, ਕਿਉਂਕਿ ਡੈਡੀ ਮੇਰੇ ਕਬੱਡੀ ਦੇ ਬੈਸਟ ਰੇਡਰ ਸੀਗੇ ਜੀ।
ਤੇ ਨਹੀਂ ਤਾਂ ਫਿਰ ਮੈਂ ਉੱਧਰ ਵਾਲੇ ਪਾਸੇ ਹੋਣਾ ਸੀ। ਉਹ ਚਲੋ ਜੋ ਪ੍ਰਮਾਤਮਾ ਨੂੰ ਮਨਜ਼ੂਰ ਆ ਜੀ, ਉਹਦੀ ਰਜ਼ਾ 'ਚ ਰਹਿਣਾ ਚਾਹੀਦਾ ਵਾ। ਪਰ ਅੱਜ ਵੀ ਮੈਂ ਆਪਣੇ ਡੈਡੀ ਨੂੰ ਯਾਦ ਕਰਕੇ, ਕਿਉਂਕਿ ਡੈਡੀ 'ਚ ਮੇਰੇ 'ਚ ਇੰਨੀ ਕੁ ਜਾਨ ਸੀਗੀ ਵੀ ਪੰਜ ਸੱਤ ਸੱਤ ਬੰਦਿਆਂ ਨੂੰ ਚੱਕ ਚੱਕ ਕੇ ਉੱਦਾਂ ਹੀ ਮਾਰਦੇ ਸੀ, ਜਾਨ ਬਹੁਤ ਸੀਗੀ ਤੇ ਉਹੀ ਬਲੱਡ ਆਪਣੇ ਅੰਦਰ ਆ। ਮਤਲਬ ਮੇਰਾ ਦਾਦਾ ਵੀ ਭਲਵਾਨ ਸੀਗਾ, ਉਹ ਵੀ ਭਲਵਾਨੀ ਕਰਦਾ ਸੀਗਾ, ਸਾਢੇ ਛੇ ਫੁੱਟ ਉਹਦੀ ਹਾਈਟ ਸੀਗੀ। ਮਤਲਬ ਪਹਿਲਾਂ ਦਾਦੇ ਨੇ ਨਾਮ ਰੋਸ਼ਨ ਕੀਤਾ ਪਿੰਡ ਦਾ, ਫਿਰ ਡੈਡੀ ਨੇ ਕੀਤਾ ਜੀ, ਹੁਣ ਤੀਜੇ ਨੰਬਰ 'ਤੇ ਮੈਂ ਲੱਗਿਆ ਹੋਇਆ ਪੀੜ੍ਹੀ ਦੇ ਵਿੱਚ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ Ludhiana Live ਨੂੰ ਸਮਾਂ ਦਿੱਤਾ ਆ। ਤੋ ਇਹਨਾਂ ਦੀਆਂ ਗੱਲਾਂ ਤੁਸੀਂ ਸੁਣੀਆਂ ਆ ਤੇ ਜਿਹੜਾ ਕੰਨ ਦੇ ਨਾਲ ਛਿਆਨਵੇਂ ਕਿਲੋ ਤੋਂ ਵੱਧ ਜਿਹੜਾ ਇਹ ਵਜ਼ਨ ਚੱਕਦੇ ਨੇ, ਤੁਸੀਂ ਘਰੇ ਟਰਾਈ ਨਾ ਕਰਿਓ। ਜੇ ਕਰਨ ਦਾ ਤੁਹਾਡਾ ਦਿਲ ਕਰਦਾ ਆ ਵੀ ਅਸੀਂ ਇਸ ਲਾਈਨ ਦੇ ਵਿੱਚ ਆਣਾ ਜਾਂ ਗੇਮਾਂ ਦੇ ਵਿੱਚ ਆਣਾ, ਤੇ ਆਪਣੇ ਕੋਈ ਅੱਛੇ ਕੋਚ ਕੋਲੋਂ ਇਸ ਦੀ ਟ੍ਰੇਨਿੰਗ ਲਓ। ਟ੍ਰੇਨਿੰਗ ਲੈਣ ਤੋਂ ਬਾਅਦ ਹੀ ਜਿਹੜੀ ਇਸ ਤਰ੍ਹਾਂ ਦੀ ਗੇਮ ਜਿਹੜੀ ਉਹ ਘਰੇ ਤੁਸੀਂ ਕਰ ਸਕਦੇ ਹੋ ਤੇ ਆਪਣੇ ਅ, ਹੋਰ ਵੀ ਜਿਹੜੇ ਪੰਜਾਬ ਦੇ ਵਿੱਚ ਜਿਹੜੀਆਂ ਗੇਮਾਂ ਹੋ ਰਹੀਆਂ ਨੇ, ਉਹਦੇ ਵਿੱਚ ਭਾਗ ਲੈ ਸਕਦੇ ਹੋ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ, ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ ਤੇ ਆਪਣੇ ਰਾਏ ਜਿਹੜੀ ਹੈਗੀ ਆ ਸਾਨੂੰ ਨਾਲ ਸਾਡੇ ਨਾਲ ਸਾਂਝੀ ਕਰਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana live.